ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਤੱਤਾਂ ਵਾਲੀ ਸਪਰੇਅ ਕਣਕ ਦੇ ਉੱਤੇ ਸ਼ਾਨਦਾਰ ਨਤੀਜੇ, ਕਿਸਾਨ ਵੀਰਾਂ ਦਾ ਫੀਡਬੈਕ ਬੜਾ ਸੋਹਣਾ ਆਇਆ, ਰਿਜ਼ਲਟ ਬਹੁਤ ਸੋਹਣੇ ਮਿਲੇ ਆ। ਅਤੇ ਜਿਹੜੇ ਕਿਸਾਨ ਵੀਰਾਂ ਨੇ ਜਿਹੜੀ ਸਪਰੇਅ ਨਹੀਂ ਕੀਤੀ, ਕੁਛ ਕੁ ਦੇ ਸਵਾਲ ਆਉਂਦੇ ਸੀ, ਉਹਦੇ ਇੱਕ ਦੋ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ ਅਤੇ ਨਾਲ ਜਿਹੜਾ ਫੀਡਬੈਕ ਮਿਲਿਆ, ਕੁਝ ਕੁ ਕਮੈਂਟ ਉਹ 'ਚੋਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਜਿਹੜੀਆਂ ਆਪਾਂ ਵੀਡੀਓ ਅਪਲੋਡ ਕੀਤੀਆਂ ਤੱਤਾਂ ਵਾਲੀ ਸਪਰੇਅ ਬਾਰੇ, ਉਹਦੇ ਥੱਲੇ ਕਿਸਾਨ ਵੀਰਾਂ ਨੇ ਬੜਾ ਵਧੀਆ ਫੀਡਬੈਕ ਦਿੱਤੇ ਹੋਏ ਆ, ਆਪਦੇ ਆਪਦੇ ਤਜਰਬੇ ਸਾਂਝੇ ਕੀਤੇ ਆ, ਉੱਥੇ ਤੁਸੀਂ ਦੇਖ ਸਕਦੇ ਆ। ਅਤੇ ਜਿਹੜੇ ਕਿਸਾਨ ਵੀਰਾਂ ਨੇ ਹੁਣ ਉਦੋਂ ਬਾਅਦ ਸਪਰੇਅ ਕੀਤੀ ਆ, ਵੀਡੀਓ ਦੇਖ ਕੇ ਉਦੋਂ ਬਾਅਦ, ਕਿਉਂਕਿ ਕਈ ਕਿਸਾਨ ਵੀਰ ਤਾਂ ਪਿਛਲੇ ਸਾਲਾਂ ਦੇ ਨਤੀਜੇ ਆਪਦੇ ਸ਼ੇਅਰ ਕਰੀ ਜਾਂਦੇ ਆ, ਅਤੇ ਕਿਉਂਕਿ ਸ਼ਾਨਦਾਰ ਨਤੀਜੇ ਤਿੰਨ ਚਾਰ ਸਾਲ ਤੋਂ ਕਿਸਾਨ ਵੀਰ ਲੈ ਰਹੇ ਆ। ਮੁੱਖ ਤੌਰ 'ਤੇ ਕਣਕ 'ਚ Manganese, ਜ਼ਿੰਕ ਦੀ ਘਾਟ ਆਉਂਦੀ ਹੈ, ਨਾਲ ਆਪਾਂ ਕਲੀ ਦੇ ਪਾਣੀ ਦੇ ਜਿਹੜਾ ਕਲੀ ਦਾ ਪਾਣੀ ਪਾਉਂਦੇ, ਨਾਲ ਆਪਾਂ ਯੂਰੀਆ ਪਾਉਂਦੇ ਹਾਂ। ਕਲੀ ਦੇ ਪਾਣੀ ਬਾਰੇ ਮੈਂ ਡਿਟੇਲ 'ਚ ਵੱਖਰੀ ਵੀਡੀਓ ਸਾਂਝੀ ਕਰੂੰਗਾ, ਕਿਉਂਕਿ ਜਿਹੜੀ ਚੂਨਾ ਹੈ, ਕਲੀ ਆ, ਉਹ ਦੋ ਤਿੰਨ ਤਰ੍ਹਾਂ ਦੀ ਜਿਹੜੀ ਹੈਗੀ ਆਉਂਦੀ ਹੈ। ਡਲੇ ਵਾਲੀ ਕਲੀ ਆ, ਜਿਹਨੂੰ ਆਪਾਂ ਜਿਹੜੀ ਹੈਗੀ ਆ ਅਣਬੁਝਿਆ ਚੂਨਾ ਕਹਿ ਦਿੰਦੇ ਹਾਂ, ਬਰਨਟ ਲਾਈਮ ਕਹਿ ਦਿੰਦੇ ਹਾਂ, ਅਨਸਲੇਕਡ ਲਾਈਮ ਕਹਿ ਦਿੰਦੇ ਹਾਂ। ਇੱਕ ਆਉਂਦਾ ਹਾਈਡਰੇਟਡ ਲਾਈਮ ਜਾਂ ਸਲੇਕਡ ਲਾਈਮ ਜਾਂ ਬੁਝਿਆ ਹੋਇਆ ਚੂਨਾ, ਤਾਂ ਉਹਦੇ ਬਾਰੇ ਵੱਖਰੀ ਵੀਡੀਓ ਸ਼ੁਰੂ ਕਰਾਂਗੇ, ਜਿਹੜੀ ਡਿਟੇਲ 'ਚ ਪਾਵਾਂਗੇ। ਪਰ ਕਲੀ ਦਾ ਜਿਹੜਾ ਪਾਣੀ ਆ, ਉਹਦਾ ਰਿਜ਼ਲਟ ਆ, ਉਹਦੇ ਵਿੱਚੋਂ ਤੱਤ ਵੀ ਮਿਲਦੇ ਆ, ਉਹਦੇ ਉੱਲੀ ਸ ਨਾਸ਼ਕ ਦੇ ਜਿਹੜੇ ਫਾਇਦੇ ਵੀ ਮਿਲਦੇ ਆ, ਕੈਲਸ਼ੀਅਮ ਦੀ ਘਾਟ ਵੀ ਪੂਰੀ ਹੁੰਦੀ ਆ, ਨਾਲ ਉਹ ਜਿਹੜੀ ਹੈਗੀ ਆ ਐਸਿਡਿਕ ਸੋਲਿਊਸ਼ਨ ਨੂੰ ਨਿਊਟਰਲ ਕਰਨ ਦੇ ਵਿੱਚ ਵੀ ਮਦਦ ਕਰਦੀ ਹੈ। ਇਸ ਕਰਕੇ ਇਹ ਜਿਹੜੀਆਂ ਚਾਰ ਚੀਜ਼ਾਂ ਮੈਂ ਕਰਵਾਈਆਂ, ਜਿਹਦੇ ਵਿੱਚ ਨਾਈਟ੍ਰੋਜਨ ਮਿਲੀ, Manganese ਮਿਲੀ, ਸਲਫਰ ਮਿਲਿਆ, ਜ਼ਿੰਕ ਮਿਲੀ, ਕੈਲਸ਼ੀਅਮ ਤੱਤ ਮਿਲਿਆ, ਵੱਖ ਵੱਖ ਤਰ੍ਹਾਂ ਦੇ ਤੱਤ ਮਿਲੇ, ਪਲੱਸ ਜਿਹੜੀ ਹੈਗੀ ਹੈ ਆਪਾਂ ਨੂੰ ਇੱਕ ਉੱਲੀ ਨਾਸ਼ਕ ਦੇ ਵੀ ਰਿਜ਼ਲਟ ਮਿਲੇ। ਕੋਈ ਕਿਸਾਨ ਵੀਰ ਕਹਿੰਦੇ ਕਿ ਧੁੰਦ ਵਾਲੇ ਮੌਸਮ 'ਚ ਕਰ ਸਕਦੇ ਜਾਂ ਨਹੀਂ। ਕਿਸਾਨ ਵੀਰੋ, ਕਣਕ ਦੀ ਫਸਲ ਦੇ ਉੱਤੇ ਤਰੇਲ ਨਹੀਂ ਬਹੁਤ ਜ਼ਿਆਦਾ ਹੋਣੀ ਚਾਹੀਦੀ, ਬੂਟਿਆਂ ਦੇ ਉੱਤੇ ਮੋਇਸਚਰ ਨਹੀਂ ਜ਼ਿਆਦਾ ਹੋਣਾ ਚਾਹੀਦਾ। ਜਦੋਂ ਦਿਨ ਵੇਲੇ ਇਸ ਟਾਈਮ ਜਿਹੜੀ ਹੈਗੀ ਹੈ, ਜਾਂ ਬਾਰਾਂ ਇੱਕ ਵਜੇ, ਡੇਢ ਵਜੇ ਜਦੋਂ ਹਵਾ ਲੱਗ ਜਾਂਦੀ ਫਸਲ ਨੂੰ, ਪੱਤੇ ਆ ਜਿਹੜੇ ਉਹ ਖੁਸ਼ਕ ਹੋ ਜਾਂਦੇ ਆ, ਤਾਂ ਉਸ ਟਾਈਮ ਤੁਸੀਂ ਬੇਫਿਕਰ ਹੋ ਕੇ ਬੱਦਲਵਾਈ ਵਾਲੇ ਦਿਨ ਦੇ ਵਿੱਚ ਵੀ ਇਹਦੀ ਸਪਰੇਅ ਕਰ ਸਕਦੇ, ਬਹੁਤ ਵਧੀਆ ਨਤੀਜੇ ਮਿਲਣਗੇ। ਪੰਜਾਹ ਪਚਵੰਜਾ ਦਿਨ ਤੱਕ ਖਤਮ ਕਰ ਦਿਓ। ਇੱਕੀ ਪਰਸੈਂਟ ਜ਼ਿੰਕ ਹੀ ਵਰਤਣਾ, ਜੇ ਇੱਕੀ ਪਰਸੈਂਟ ਨਹੀਂ ਜ਼ਿੰਕ ਮਿਲਦਾ ਤਾਂ ਤੁਸੀਂ ਤੇਤੀ ਪਰਸੈਂਟ ਸੱਤ ਸੌ ਗ੍ਰਾਮ ਤੱਕ ਪ੍ਰਤੀ ਏਕੜ ਵਰਤ ਸਕਦੇ। Manganese ਤੀਹ ਪੁਆਇੰਟ ਪੰਜ ਪਰਸੈਂਟ ਵਾਲਾ ਦੋ ਕਿੱਲੋ ਤੱਕ ਯੂਰੀਆ ਵਰਤ ਸਕਦੇ ਹਾਂ ਅਤੇ ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ, ਅਣਬੁਝਿਆ ਚੂਨਾ, ਜਿਹੜੀ ਪਾਊਡਰ ਵਾਲੀ ਕਲੀ ਹੈ, ਜਿਹੜੀ ਰੰਗ ਵਾਲੀ ਕਲੀ ਆ, ਉਹ ਨਹੀਂ ਆਪਾਂ ਵਰਤਣੀ ਹੈਗੀ। ਉਹ ਹੁੰਦਾ ਸਲੇਕਡ ਲਾਈਮ, ਉਹ ਹੁੰਦਾ ਹਾਈਡਰੇਟਡ ਲਾਈਮ, ਮਤਲਬ ਬੁਝਿਆ ਹੋਇਆ ਚੂਨਾ ਹੁੰਦਾ। ਆਪਾਂ ਅਣਬੁੱਝ ਚੂਨਾ, ਡਲੇ ਵਾਲੀ ਕਲੀ ਅੱਧਾ ਕਿੱਲੋ ਦਸ ਬਾਰਾਂ ਘੰਟੇ ਭਿਉਂ ਕੇ ਉਹ ਵਰਤਣੀ ਆ।
ਤੁਹਾਨੂੰ ਬਾਜ਼ਾਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਪ੍ਰੋਡਕਟ ਮਿਲਣਗੇ, ਚੂਰਨ, ਮਸਾਲੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੀਟਰ ਮਿਲ ਜਾਣਗੇ, ਜਿਹਦੇ ਵਿੱਚ ਕਈ ਵਾਰੀ ਕਿਸਾਨ ਵੀਰ ਕਹਿੰਦੇ ਕਿ ਅਸੀਂ ਇੱਕ ਲੀਟਰ ਸਪਰੇਅ ਕੀਤਾ ਜੀ, ਇਹ 'ਚ ਦਸ ਤਰ੍ਹਾਂ ਦੇ ਤੱਤ ਸੀਗੇ, ਪਰ ਉਹਦੇ ਵਿੱਚ ਤੱਤ ਆ ਜਿਹੜੇ ਉਹ ਬਹੁਤ ਘੱਟ ਹੁੰਦੇ, ਪੁਆਇੰਟ ਦੋ ਪਰਸੈਂਟ, ਪੁਆਇੰਟ ਪੰਜ ਪਰਸੈਂਟ, ਪੁਆਇੰਟ ਇੱਕ ਪਰਸੈਂਟ। ਪਰ ਆਪਾਂ ਇਹ ਜਿਹੜੇ ਤੱਤ ਆ, ਜਿਹੜੀ ਜ਼ਿੰਕ Manganese ਦੀ ਘਾਟ ਹੀ ਕਣਕ ਝੋਨਾ ਫਸਲੀ ਚੱਕਰ 'ਚ ਪੰਜਾਬ ਦੀਆਂ ਕੰਡੀਸ਼ਨਾਂ ਦੇ ਵਿੱਚ ਹਾਈ ਪੀ ਐਚ ਦੇ ਵਿੱਚ ਇਹ ਤੱਤਾਂ ਦੀ ਘਾਟ ਆਉਂਦੀ ਹੈ। ਅਤੇ ਇਹ ਜਦੋਂ ਆਪਾਂ ਤੱਤ ਫਸਲ ਨੂੰ ਪੂਰੇ ਕਰਦੇ ਹਾਂ ਤਾਂ ਫਿਰ ਉਹ ਜਿਹੜੀਆਂ ਆਪਾਂ ਖਾਦਾਂ ਪਾਈਆਂ ਹੁੰਦੀਆਂ, ਨਾਈਟ੍ਰੋਜਨ ਪਾਈ ਹੁੰਦੀ, ਉਸ ਨੂੰ ਵੀ ਸਹੀ ਤਰੀਕੇ ਨਾਲ ਵਰਤ ਸਕਦੇ ਆ। ਇਸ ਤੋਂ ਇਲਾਵਾ ਕਿਸੇ ਕਿਸਮ ਦਾ ਕੋਈ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ ਹੈਗੀ। ਕਿਸਾਨ ਵੀਰਾਂ ਨੂੰ ਵਾਰ-ਵਾਰ ਬੇਨਤੀਆਂ ਕਰ ਰਿਹਾ, ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਦੇ ਨਤੀਜੇ ਲਏ, ਕਿਰਪਾ ਕਰਕੇ ਆਪਦੇ ਦੂਸਰੇ ਮਿੱਤਰ ਪਿਆਰਿਆਂ ਤੱਕ ਇਹ ਸੁਨੇਹਾ ਦੇਣ ਕਰਕੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ, ਹੋਰ ਕਿਸਾਨ ਵੀਰਾਂ ਦਾ ਭਲਾ ਹੋ ਸਕੇ। ਸਸਤੀ ਸਪਰੇਅ ਹੈ, ਕਣਕ ਦਾ ਫਾਇਦਾ ਕਰਨ ਵਾਲੀ ਸਪਰੇਅ ਹੈ, ਝਾੜ ਵਧਾਉਣ ਵਾਲੀ ਸਪਰੇਅ ਹੈ, ਕਿਉਂਕਿ ਇਹ ਦੋ ਤਿੰਨ ਸਪਰੇਆਂ ਜਿੱਥੇ ਆਪਾਂ ਕਰ ਲੈਂਦੇ ਹਾਂ ਤਾਂ ਫਸਲ ਦੇ ਵਿੱਚ ਜਿਹੜਾ ਹੈਗਾ ਦਾਣੇ ਦੀ ਕੁਆਲਿਟੀ, ਭਾਰ, ਝਾੜ 'ਤੇ ਉੱਤੇ ਕੁਦਰਤੀ ਤੌਰ 'ਤੇ ਹੀ ਇਜ਼ਾਫਾ ਹੋਣਾ, ਕਿਉਂਕਿ ਇਹਨਾਂ ਤੱਤਾਂ ਦੀ ਘਾਟ ਦੀ ਪੂਰਤੀ ਦੇ ਨਾਲ ਨਾਲ ਇਹ ਫਸਲ ਦੀ ਕੁਆਲਿਟੀ ਦੇ ਸੁਧਾਰ 'ਚ, ਦਾਣੇ ਦੇ ਭਾਰ 'ਚ, ਦਾਣਿਆਂ ਦੀ ਗਿਣਤੀ ਦੇ ਵਿੱਚ ਅਤੇ ਮੌਸਮ ਦੀ ਸਟਰੈਸ ਨੂੰ ਸਹਾਰਨ 'ਚ ਵੀ ਮਦਦ ਮਿਲਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।